ਹਾਂ, ਪਿੱਛੇ ਬੈਕ ਕੱਢ ਲਈ।
ਮੈਂ ਜਿੱਦਾਂ ਇੱਥੇ ਸਵੇਰ ਨੂੰ ਟਰੈਕਟਰ ਅਹ, ਟਰਾਲੀ ਲਿਆ ਕੇ ਖੜਾ ਕਰਦਾ ਹੁੰਦਾ ਸੀ ਰੋਜ਼ ਹੀ।
ਕਿੱਥੇ ਖੜਾ ਕਿੱਥੇ ਕਰਦੇ ਸੀ?
ਇੱਥੇ ਜਿੱਥੇ ਮੈਂ ਖੜਾ, ਇੱਥੇ ਸਾਈਡ ਤੇ ਲਾ ਦਿੰਦਾ ਸੀ ਜਿੱਦਾਂ। ਮੈਂ ਘਰੇ ਰੋਟੀ ਖਾਣ ਜਿੱਦਾਂ ਚੱਲ ਗਿਆ, ਰੋਟੀ ਖਾ ਕੇ ਜਦੋਂ ਬਾਹਰ ਆਏ ਆ ਤੇ ਮੈਂ ਟਰੈਕਟਰ ਉੱਥੋਂ ਗੁੰਮ ਹੋ ਗਿਆ।
ਅੱਛਾ। ਹਾਂਜੀ ਸਰ, ਕੀ ਨਾਮ ਜੀ?
ਮੰਗਾ ਸਿੰਘ।
ਮੰਗੇ ਭਾਜੀ, ਕੀ ਗੱਲਬਾਤ ਹੋਈ ਆ?
ਉਹ ਭਾਈ ਟਰੈਕਟਰ ਸੀ ਜਿੱਦਾਂ ਬਾਹਰ ਅਮ, ਆਪਣੇ ਗੇਟ ਮੂਹਰੇ ਖੜਾ ਕੀਤਾ ਤੇ ਉਹ ਤਕਰੀਬਨ ਸਾਢੇ ਦਸ ਵਜੇ ਗਾਇਬ ਹੋ ਗਿਆ।
ਕੋਈ ਸੀਸੀਟੀਵੀ ਕੈਮਰੇ 'ਚ ਆਇਆ ਕੁਛ?
ਹਾਂਜੀ।
ਸੀਸੀਟੀਵੀ ਕੈਮਰੇ ਵਗੈਰਾ 'ਚ ਆਇਆ ਕੁਛ?
ਅਜੇ ਜਿੱਦਾਂ ਜਾਂਚ ਜੂੰਚ ਕਰਦੇ ਫਿਰਦੇ, ਕੋਈ ਅਮ, ਵੀ ਹੱਥ ਪੱਲੇ ਹਜੇ ਕੋਈ ਨਹੀਂ ਆਇਆ। ਠੀਕ ਹੈ।
ਕਿਹੜਾ ਪਿੰਡ ਆ?
ਕੰਗ ਸਾਹਬੂ।
ਕਿਹੜੇ ਰੰਗ ਦਾ ਟਰੈਕਟਰ ਸੀ?
ਮੈਸੀ ਆ, ਲਾਲ ਕਲਰ ਚੀਜ਼ ਦਾ, ਲਾਲ ਤੇ ਚਿੱਟੀ ਜਿਹੀ ਧਾਰੀ ਵਿੱਚ।
ਅੱਛਾ, ਨੰਬਰ ਵਗੈਰਾ ਕੋਈ?
ਨੰਬਰ ਪੀ ਵੀ ਜ਼ੀਰੋ ਅੱਠ
ਸੀ ਐਚ
ਸੀ ਐਚ
ਅਠਾਰਾਂ ਸੈਂਤੀ।
ਅਠਾਰਾਂ ਸੈਂਤੀ।
ਅੱਛਾ, ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ ਕੱਲ੍ਹ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਜਿੱਦਾਂ ਮਿਲ ਵੀ ਲੱਭਣਾ ਚਾਹੀਦਾ, ਮਸੀਂ ਨਾਲੋਂ ਨਾਲ ਬੁੱਤਾ ਬੱਤਾ ਹੀ ਲੱਗਦਾ ਆ, ਜਿੱਦਾਂ ਵੀ ਚੀਜ਼ ਸਾਡੀ ਮਿਲਣੀ ਚਾਹੀਦੀ, ਇਹ ਬੇਨਤੀ ਆ।
ਕਿੰਨੀ ਕੁ ਕੋਸਟ ਸੀਗੀ ਟਰੈਕਟਰ ਦੀ? ਕਿੰਨੇ ਕੁ ਰੁਪਈਏ ਲੱਗੇ ਹੋਏ ਸੀ ਟਰੈਕਟਰ ਦੇ?
ਉਹ ਤੇ ਅਮ, ਸਾਢੇ ਕੁ ਛੇ ਲੱਖ ਰੁਪਈਆ ਲੱਗਾ ਸੀ, ਨਵਾਂ ਕਢਾਇਆ ਸੀ ਤੇਰਾਂ ਚ।
ਅੱਛਾ ਜੀ।
ਤੇਰਾਂ ਸੰਨ ਚ।
ਤੇ ਕੁਝ ਪਤਾ ਲੱਗਾ ਕਿ ਕੋਈ ਕਿਹੜਾ ਵਿਆ- ਕਿੱਦਾਂ ਦਾ ਵਿਅਕਤੀ ਜਿਹੜਾ ਲੈ ਕੇ ਗਿਆ ਹੈਗਾ?
ਨਹੀਂ, ਇਹਦੇ ਬਾਰੇ ਨਹੀਂ ਹਜੇ ਕੋਈ।
ਹਾਂਜੀ ਸਰ, ਕੀ ਨਾਮ ਜੀ?
ਰੇਸ਼ਮ ਸਿੰਘ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਤਾਂ ਬੜੀ ਮਾੜੀ ਹੋਈ ਆ। ਇੱਕ ਜ਼ਿਮੀਂਦਾਰ ਤਾਂ ਵਿਚਾਰਾ ਅੱਗੇ ਹੀ ਆਪਣਾ ਪਾਲਣ ਪੋਸ਼ਣ ਬੜੀ ਮੁਸ਼ਕਲ ਕਰਦਾ, ਫਸਲਾਂ ਦਾ ਤੁਹਾਨੂੰ ਦੇਖੋ ਕਿੰਨਾ ਵੀ ਮਹਿੰਗੇ, ਕਿੰਨਾ ਨੁਕਸਾਨ ਕਰਦਾ ਆਪਣਾ, ਤੇ ਇੱਕ ਜ਼ਿਮੀਂਦਾਰ ਦਾ ਟਰੈਕਟਰ ਘਰ ਦੇ ਮੂਹਰੋਂ ਲੈ ਜਾਣਾ ਬੜੀ ਬਹੁਤ ਵੱਡੀ ਸ਼ਰਮੀ ਵਾਲੀ ਗੱਲ ਹੈ ਜੀ, ਵੀ ਬੰਦਾ ਘਰੋਂ ਆਣ ਕੇ ਟਰੈਕਟਰ ਬਾਹਰ ਨੂੰ ਕੱਢ ਕੇ ਲੈ ਜਾਏ। ਜੇ ਅੱਜ ਟਰੈਕਟਰ ਲੈ ਗਿਆ ਤਾਂ ਕੱਲ੍ਹ ਨੂੰ ਬੰਦੇ ਦੀ ਕੀ ਸੇਫਟੀ ਇੱਥੇ? ਅੱਜ ਟਰੈਕਟਰ ਦੀ ਚੋਰੀ ਹੋ ਗਿਆ, ਕੱਲ੍ਹ ਨੂੰ ਗੱਡੀ ਦੀ ਕੀ ਸੇਫਟੀ ਆ? ਆਉਣ ਵਾਲੇ ਬੰਦਿਆਂ ਦੀ ਕੀ ਸੇਫਟੀ ਆ ਇੱਥੇ? ਬੜਾ ਮੱਚਰ ਮਚਿਆ ਪਿਆ ਇਸ ਗੱਲ ਦਾ। ਔਰ ਜੋਰ ਪਿੰਡ ਵੀ ਤਫਤੀਸ਼ ਕਰਦੇ ਫਿਰਦੇ ਆ, ਪੁਲਿਸ ਵੀ ਆਈ ਆ, ਮਤਲਬ ਆਣ ਕੇ ਸਾਰਿਆਂ ਨੇ ਮਹਿਕਮੇ ਨੇ ਵੀ ਹਿੰਮਤ ਕੀਤੀ ਆ। ਕੱਲ੍ਹ ਕਾਫੀ ਪੁਲਿਸ ਵੀ ਆਈ ਆ, ਸਾਰੇ ਮਹਿਕਮੇ ਆਣ ਕੇ ਸਾਰੇ ਕੈਮਰੇ ਕੁਮਰੇ ਚੈੱਕ ਕਰਦੇ ਆ, ਤੇ ਹਾਲੇ ਤੱਕ ਤਾਂ ਕੋਈ ਮਤਲਬ ਸੈਟਿਸਫਾਈ ਨਹੀਂ ਸਾਡੀ ਹੋਈ, ਤੇ ਕੋਸ਼ਿਸ਼ ਕਰਦੇ ਆ ਸਾਰੇ ਲੱਗੇ ਪਏ, ਅਸੀਂ ਵੀ ਨਾਲ ਸਾਥ ਦਿੰਦੇ, ਸਾਰੇ ਨਗਰ ਨਿਵਾਸੀ ਵੀ ਦਿੰਦੇ ਆ, ਮੁਲਾਜ਼ਮ ਵੀ ਦਿੰਦੇ ਆ, ਤੇ ਸੀਸੀ ਕੈਮਰੇ ਵੀ ਚੈੱਕ ਕਰ ਰਹੇ ਆ। ਮਿਹਨਤ ਕਰ
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਕਿ ਨਹੀਂ?
ਹਾਂ, ਆ ਰਿਹਾ, ਕੁਛ ਨਾ ਕੁਛ ਲੱਗ ਰਿਹਾ ਹਾਲੇ, ਪਰ ਕਲੀਅਰ ਨਹੀਂ ਹੋ ਗਿਆ ਹਾਲੇ ਆ ਰਿਹਾ। ਮਿਹਨਤ ਕਰੀ ਜਾਂਦੇ ਆ, ਲੱਗੇ ਹੋਏ ਆ। ਤੇ ਅੱਗੇ ਤੋਂ ਵੀ ਮੈਂ ਇਹ ਮੰਗ ਕਰਦੇ ਹਾਂ ਜਾਰੀ ਵੀ ਇਸ ਬੰਦੇ ਦਾ ਟਰੈਕਟਰ ਜ਼ਰੂਰ ਲਵਾਇਆ ਜਾਵੇ, ਕਿਉਂ ਗਰੀਬ ਆਦਮੀ ਕਿਸਾਨ ਤਾਂ ਵਿਚਾਰਾ ਅੱਗੇ ਹੀ ਮਲਿਆ ਹੁੰਦਾ। ਸਾਰੇ ਜਿੱਥੇ ਵੀ ਕਿਸੇ ਨੂੰ ਪਤਾ ਲੱਗਦਾ, ਕੋਈ ਵੀ ਸ਼ਨਾਖਤ ਕਰ ਸਕਦਾ, ਸਾਨੂੰ ਦੱਸੇ। ਇਹਦਾ ਨੰਬਰ ਦਿੱਤਾ ਅਸੀਂ, ਐਡਰੈਸ ਦਿੱਤਾ ਇਹਦਾ, ਤੇ ਉੱਥੇ ਸਾਨੂੰ ਚੱਲਣਾ ਪਾਵੇ ਤੇ ਬਹੁਤ ਮਿਹਰਬਾਨੀ ਹੋਊਗੀ।
ਕਿਹੜਾ ਪਿੰਡ ਆ ਸਰ?
ਕੰਗ ਸਾਹਬੂ।
ਟਰੈਕਟਰ ਦਾ ਨੰਬਰ ਵਗੈਰਾ?
ਟਰੈਕਟਰ ਨੰਬਰ ਕਿਹਨੇ ਇਹਨੂੰ ਦਿਖਾਇਆ, ਤੁਹਾਨੂੰ ਦੱਸਿਆ ਕਿੰਨਾ ਬਈ?
ਹਾਂਜੀ ਹਾਂਜੀ।
ਹਾਂ।
ਹਾਂਜੀ।
Tractor track ਪੀਵੀ ਜ਼ੀਰੋ ਚਾਰ ਅਠਾਰਾਂ ਸੈਂਤੀ।
PB PB zero ਅੱਠ ਸੀ ਐਚ ਅਠਾਰਾਂ ਸੈਂਤੀ।
ਅੱਛਾ ਜੀ।